ਸਬਸਕ੍ਰਾਈਬ ਕਰੋ punjab HD channel ਨੂੰ ਅਤੇ ਬੈਲ ਆਈਕਨ ਦਬਾਓ ਸਭ ਤੋਂ ਪਹਿਲਾਂ ਪੰਜਾਬੀ ਵੀਡੀਓ ਦੇਖਣ ਲਈ।
ਹੈਲੋ, ਹਾਂਜੀ।
ਹਾਂਜੀ, ਕੌਣ ਹੋ ਤੁਸੀਂ?
ਹਾਂਜੀ। ਹਾਂਜੀ।
ਕੌਣ ਹੋ ਤੁਸੀਂ?
ਉਹ ਮੀਟ ਸ਼ਾਪ ਤੇ ਕਰਾ ਕੇ
ਨਹੀਂ, ਮੀਟ ਸ਼ਾਪ ਦੇਖਣ ਆਏ ਸੀ, ਆਹ ਕੀ ਹੋ ਰਿਹਾ?
ਉਹ ਆਪ, ਸੌਰੀ।
ਨਹੀਂ ਨਹੀਂ, ਸੌਰੀ ਨਹੀਂ, ਇਹ ਤੁਸੀਂ ਬੜੇ ਤਗੜੇ ਅਫਸਰ ਹੋ, ਮੈਂ ਜਾਣਦਾ ਤੁਹਾਨੂੰ, ਤੇ ਸਭ ਰਿਕਾਰਡਿੰਗ ਸਭ ਜਾ ਰਿਹਾ ਉੱਥੇ। ਕਿਹਨੇ ਬਣਾਦਾ ਤੁਹਾਨੂੰ ਐਡੇ ਵੱਡੇ ਅਫਸਰ ਆ? ਤੁਸੀਂ ਦੇਖ ਰਹੇ ਹੋ ਤੁਹਾਡੇ ਘਰ ਦੇ ਮੂਹਰੇ ਕੀ ਸਿੱਟੂੰਗਾ ਮੈਂ।
ਹਾਂਜੀ ਭਾਜੀ, ਏਦਾਂ ਨਹੀਂ, ਮੈਂ ਤਾਂ
ਨਹੀਂ ਨਹੀਂ ਭਾਜੀ, ਤਾਂ ਏਦਾਂ ਹੈਗੇ, ਤੁਸੀਂ ਪੜ੍ਹੇ ਲਿਖੇ ਬੰਦੇ ਹੋ ਤੁਸੀਂ, ਮੈਂ ਹੈਰਾਨ ਆ, ਤੁਸੀਂ ਸੋਈਏ ਸੇ ਐਡੇ ਸੋਹਣੇ ਮੁਲਕ 'ਚ ਘੁੰਮਣ ਆਏ ਹੋ ਤੇ ਕੀ ਹੋ ਕੀ ਰਿਹਾ ਹੈ ਦੱਸੋ?
ਭਾਈ, ਮੈਂ ਤਾਂ ਇੱਥੇ ਚੈਰੀ ਕਰਦਾ ਮੈਂ ਤਾਂ।
ਨਹੀਂ, ਚੈਰੀ ਖਾਂਦੇ ਹੋ ਤੇ ਚੈਰੀ ਨੇ ਗਿੜਕਾਂ ਪਈਆਂ ਜੀ ਫਲੋਰ ਤੇ। ਕੌਣ ਆ ਇਹਨਾਂ ਦੇ ਸੱਜਣ ਮਿੱਤਰ, ਕਿਹੜੇ ਵੋਟ ਪਾ ਕੇ ਇਹਨਾਂ ਨੂੰ ਕੀ ਬਣਾਉਂਦੇ ਨੇ? ਮੈਂ ਤੁਹਾਨੂੰ ਜਾਣਦਾ, ਮੈਂ ਪਹਿਲਾਂ ਦੇਖ ਲਿਆ, ਮੈਂ ਕਿਹਾ ਸ਼ਾਇਦ ਦੇ ਤਾਂ ਕੋਈ ਹੋਰ ਆਦਮੀ ਹੁੰਦਾ ਨਾ, ਮੈਂ ਉਹਨੂੰ ਕਹਿ ਦਿੰਦਾ ਵੀ ਕੋਈ ਗੱਲ ਨਹੀਂ, ਪਰ ਬੜੇ ਪੜ੍ਹੇ ਲਿਖੇ ਬੰਦੇ ਹੋ ਕੇ ਤੁਸੀਂ ਰਸੋਈਏ ਚ ਆ ਕੇ ਚੈਰੀ ਖਾ ਕੇ ਤੇ ਗਾਰਬੇਜ ਹੀ ਮੇਰੇ ਡੋਰ ਮੂਹਰੇ ਸਿੱਟ ਰਹੇ ਹੋ, ਤੇ ਬੜੀ ਚੰਗੀ ਸ਼ੋਭਾ ਬਣਾ ਰਹੀ ਹੈ ਤੁਹਾਡੀ ਗੱਡੀ ਆ, ਇਹ ਮੂਵੀ ਬਣਾ ਰਹੀ ਹੈ, ਬਹੁਤ ਦੂਰ ਤੱਕ ਜਾਊਗੀ ਜੀ, ਕੋਈ ਗੱਲ ਨਹੀਂ, ਨੋ ਵਰੀਜ਼। ਆ ਗੱਡੀ ਹੈ ਜੀ ਇਹਨਾਂ ਦੀਆਂ, ਨੰਬਰ ਦੇਖਿਓ। ਇਹ ਆਪਣੇ ਈਸਟ ਇੰਡੀਅਨ ਮੀਟ ਸ਼ਾਪ ਤੇ ਖੜੇ ਆ ਤੇ ਮੇਰੀ ਇਹ ਸ਼ਾਪ ਅੱਜ ਕਲੋਜ਼ ਹੈ। ਚੈਰੀ ਖਾ ਕੇ ਕੇ ਵੱਡੇ ਅਫਸਰ ਆ ਥੱਲੇ ਸਿੱਟ ਰਹੇ ਗਿੜਕਾਂ ਜੀ, ਆ ਦੇਖੋ ਫਲੋਰ ਤੇ, ਆ ਦੇਖ ਰਹੇ ਹੋ ਜੀ ਸਾਰੇ।
ਹਾਂਜੀ ਭਾਜੀ।
ਗੱਲ ਕਰ ਲੈਂਦੇ।
ਹਾਂਜੀ।
ਅੱਜ ਮੈਂ ਗੱਲ ਕਰ ਮੈਂ ਤਾਂ
ਨਹੀਂ, ਆਹ ਦੇਖੋ ਜੀ, ਚੈਰੀ ਇਹਨਾਂ ਦੀ ਪਈ ਆ ਅੰਦਰ, ਲਿਫਾਫੇ 'ਚ ਵੀ ਗਿੜਕ ਸਿੱਟ ਸਕਦੇ ਹੋ ਤੁਸੀਂ, ਗਿੜਕ ਤਾਂ ਲਿਫਾਫੇ 'ਚ ਵੀ ਸਿੱਟ ਸਕਦੇ ਹੋ। ਜੇ ਤੁਸੀਂ ਏਡੇ ਪੜ੍ਹੇ ਲਿਖੇ ਬੰਦੇ ਤੁਸੀਂ ਇੰਜ ਕਰ ਸਕਦੇ ਹੋ ਤਾਂ ਹੋਰ ਬੰਦੇ ਸਾਲੇ ਕੀ ਕਰਨਗੇ? ਆਹ ਦੇਖ ਲਓ ਜੀ ਇਹਨਾਂ ਦਾ ਹਾਲ।
ਭਾਈ, ਮੈਂ ਜੰਪ ਲੈਣਾ ਸੀਗਾ, ਮੈਂ ਤਾਂ ਇੱਥੇ ਹੈ ਕਸਟਮਰ ਤੁਹਾਡੀ ਵੇਟ ਕਰਦਾ ਸੀ, ਮੈਂ ਤਾਂ ਨਹੀਂ ਕਰਦਾ।
ਨਹੀਂ, ਵੇਟ ਕਰਨ ਦੀ ਤਾਂ ਬਾਅਦ ਦੀ ਗੱਲ ਹੈ ਜੀ। ਤੁਸੀਂ ਪੜ੍ਹੇ ਲਿਖੇ, ਏਡਾ ਫੁੱਦੂ ਨਹੀਂ ਮੈਂ ਹੈਗਾ। ਤੁਸੀਂ ਸਮਝ ਰਹੇ ਹੋ ਕਿ ਤੁਸੀਂ ਸਾਈਨ ਦੇਖਿਆ ਆਫ ਅੱਜ ਕਲੋਜ਼ ਆ ਤੇ ਤੁਸੀਂ ਇੱਥੇ ਖਾ ਕੇ ਗਿੜਕਾ ਸਿੱਟੇ। ਹੁਣ ਕਹਿ ਰਹੇ ਮੈਂ ਮੀਟ ਲੈਣ ਆਇਆ ਜੀ ਇਹ।
ਅੱਜ ਭਾਈ ਮੈਂ ਦੇਖ ਮੈਂ ਤੁਹਾਨੂੰ ਮੈਸੇਜ ਕਰਦਾ, ਮੈਂ ਤੇ ਤੁਹਾਡੇ ਇੱਥੇ ਆਉਂਦੇ ਹੁੰਦੇ ਵੀ ਨਹੀਂ ਖਾਂਦਾ।
ਹਾਂਜੀ। ਨਹੀਂ, ਕੋਈ ਤੇ ਕਦੇ ਤੁਸੀਂ ਨਹੀਂ ਆਏ ਜੀ ਇੱਥੇ। ਮੈਂ ਹਰ 17 ਸਾਲ ਹੋ ਗਏ ਮੈਨੂੰ ਇੱਥੇ ਬੈਠੇ ਨੂੰ, ਤੇ ਆ ਤੁਸੀਂ ਮੀਟ ਖਾ ਕੇ ਹਾਰੇ ਵਾ ਗਿੜਕਾ ਸਿੱਟ ਰਹੇ ਨੇ ਜੀ ਬੌਸ। ਸ਼ਾਬਾਸ਼ ਹੈ ਤੁਹਾਡੇ, ਜਿੰਦੇ ਵਸਦੇ ਰਹੋ। ਆਹ ਗੱਡੀ ਹੈ ਜੀ ਇਹਨਾਂ ਦੇ, ਕੌਣ ਨੇ ਇਹ ਮਿਨਿਸਟਰ ਬਣੇ ਆ ਸਾਲੇ।
ਸਬਸਕ੍ਰਾਈਬ ਕਰੋ punjab HD channel ਨੂੰ ਅਤੇ ਬੈਲ ਆਈਕਨ ਦਬਾਓ ਸਭ ਤੋਂ ਪਹਿਲਾਂ ਪੰਜਾਬੀ ਵੀਡੀਓ ਦੇਖਣ ਲਈ।